ਖੇੜੀ ਦੇ ਫਾਰਮ ਤੇ ਆ ਬੱਚਾ ਦੇਵ ਦਾ, ਚੈਂਪੀਅਨ ਆਫ ਚੈਂਪੀਅਨ ਦੇਵ। ਬਹੁਤ ਸੋਹਣਾ ਬੱਚਾ, ਮਜ਼ਬੂਤੀ ਮਜ਼ਬਾਤੀ ਵਧੀਆ ਬਹੁਤ, ਰੰਗ ਵੀ ਬਹੁਤ ਸੋਹਣਾ ਪੱਕਾ, ਕੰਨ ਵੀ ਬਹੁਤ ਛੋਟਾ ਵਾ। ਮਾਰਕਿੰਗ ਬਹੁਤ ਸੋਹਣੀ। ਇੱਧਰ ਖੜੀ ਆ ਬਸ਼ੇਰੀ ਆ ਭਾਰਤ ਰਤਨ ਦੀ। ਤਿੰਨ ਪੈਰ ਚਿੱਟੇ, ਮੱਥੇ ਪਟਾ। ਧੁੱਪੇ ਖੜਾਏ ਹੋਏ ਜਾਨਵਰ ਅੱਜ, ਵਧੀਆ ਦਿਨ ਬਹੁਤ ਲੱਗੀ। ਇੱਧਰ ਦੋ ਜਾਨਵਰ ਹੋਰ ਖੜੇ, ਕਾਹ ਦੇਖਦੇ ਆ ਪਹਿਲਾਂ। ਬੱਚਾ ਬਹੁਤ ਸੋਹਣਾ ਵਾ। ਇਹ ਬਾਬਾ ਜੀ ਵਾਲੇ ਆਪਣੇ ਪੰਜਾਬ ਸ਼ਿੰਗਾਰ ਦਾ। ਮਾਂ ਇਹਦੀ ਸਿੱਧਰਾਜ ਦੀ ਆ ਡਾਇਰੈਕਟ। ਬਹੁਤ ਵਧੀਆ ਚੰਗੀ ਘੋੜੀ ਆ ਬਹੁਤ। ਪੈਰ ਪੂਰ ਬਹੁਤ ਸੋਹਣੇ ਆ, ਬਹੁਤ ਮਜ਼ਬੂਤੀ ਆ। ਬੱਚਾ ਵੀ ਸਿਰਾ ਹੀ ਆ, ਬਹੁਤ ਸੋਹਣਾ ਬੱਚਾ ਪੰਜਾਬ ਸ਼ਿੰਗਾਰ ਦਾ। ਪਿੱਠ ਪੁੜਾ, ਕੰਨ ਕਨੌਤੀ ਬਹੁਤ ਸੋਹਣੀ ਆਈ ਹੋਈ ਹੈ। ਦੋ ਇੱਧਰ ਖੜੀਆਂ ਨੇ, ਇਹਨਾਂ ਦੀ ਡਿਟੇਲ ਬਾਅਦ ਚ ਪੁੱਛਦੇ ਆ, ਹਜੇ ਬੰਦਾ ਅੰਦਰੋਂ ਆਇਆ ਨਹੀਂ। ਐਮ ਇੱਕ ਸੌ ਇਕਵੰਜਾ, ਇਹ ਸ਼ਾਇਦ ਸ਼ਾਨਦਾਰ ਦੀ ਆ। ਕਾ ਬੱਚੀ ਹੋਰ ਖੜੀ ਆ, ਧੁੱਪ ਦਾ ਆਨੰਦ ਮਾਣ ਰਹੇ ਆ। ਚੱਲਦੇ ਆ ਫਾਰਮ ਦੇ ਅੰਦਰ।
ਉੱਧਰ ਆ ਵੀ ਸ਼ੌਂਕ ਕੀਤਾ ਹੋਇਆ ਬੱਕਰੀਆਂ ਵਾਲਾ, ਭੇਡੂ। ਅੰਦਰ ਪੋਨੀ ਖੜਾ, ਦੇਸੀ ਗਾਂ। ਇਹ ਜਿਹੜੇ ਬਾਹਰ ਖੜੀਆਂ ਘੋੜੀਆਂ, ਇਹ ਇੱਧਰਲੀਆਂ ਕਿਹੜੀ, ਇਹ ਕਿਹੜੀ ਕਿਹੜੀ
ਇੰਨਾ ਨਹੀਂ ਪਤਾ ਮੈਨੂੰ ਪਤਾ
ਇਹਨਾਂ ਨੂੰ ਪਤਾ?
ਆ ਲੋ ਪਾਣੀ ਦੀ ਚਾਹ ਵੀਰੇ।
ਇਹ ਕਿਹਦੀ ਆ? ਬਸ਼ੀਰ ਬਸ਼ੇਰੀ।
ਇਹ ਪੰਜਾਬ ਸ਼ਿੰਗਾਰ ਦੀ ਹੈ ਇਹ। ਹਾਂ, ਵੱਡੀਆਂ ਕੁੜੀਆਂ ਨਹੀਂ ਪਤਾ ਇਹਨੇ ਬਸ਼ੇਰੀ ਬਸ਼ੇਰੀਆਂ ਨੇ, ਇਹ ਤਾਂ ਪੰਜਾਬ ਸ਼ਿੰਗਾਰ ਦੀਆਂ ਨੇ।
ਠੀਕ ਹੈ ਜੀ।
ਨਹੀਂ ਕਰੋਗਾ ਲਓ ਜੀ।
ਆ ਵੀ ਪੰਜਾਬ ਦਾ ਹੀ ਹੈ ਵੀਰੇ ਬਸ਼ੇਰਾ।
ਚਾਹ ਲਓ ਜੀ।
ਪੰਜਾਬ ਸ਼ਿੰਗਾਰ ਦੀ ਬਸ਼ੇਰੀ, ਬਹੁਤ ਸੋਹਣੀ ਬੱਚੀ।
ਬਾਜ
ਆਹ ਬਸ਼ੇਰਾ ਆ ਗਿਆ।
ਜੋਸ਼ੀ ਹੁਣ ਨਹੀਂ ਆਇਆ? ਗੌਤਮ ਜੋਸ਼ੀ ਜੋਸ਼ੀ ਆਉਣਾ ਹੁੰਦਾ ਹੁਣ, ਕਿੰਨੇ ਆਇਆ ਨਹੀਂ ਹੈਗਾ। ਚਾਹ ਪੀਣੀ?
ਇੱਕ ਆਹ ਖੜਾ ਜੀ।
ਉਹਲੇ ਤੂੰ ਪੀ ਲਈ ਉਹ ਚਾਹ ਹੁਣ।
ਇਹ ਤਾਜੀ ਸੂਈ ਹੋਈ ਆ।
ਹੋਰ ਪੀ ਲੈ, ਤੂੰ ਤਾਂ ਵੱਧ ਪੀਣੀ ਹੋਵੇ ਨਹੀਂ ਤਾਂ।
ਇਹ ਵੀ ਬੱਚਾ ਜੈ ਪੰਜਾਬ ਦਾ ਹੀ ਬੱਚਾ ਇਹਦੇ ਮਗਰ।
ਹਾਂ ਹਾਂ ਜੀ।
ਇਹ ਕਿਹੜੀ ਘੋੜੀ ਆ?
ਇਸ ਹੈ ਬਾਈ।
ਸਾਹਿਬਾ। ਇਹ ਕਿਹਦੀ ਆ?
ਹੈ।
ਇਹ ਕਿ ਆਪ ਕਿਹਦੀ ਆ?
ਐ ਨਹੀਂ ਪਤਾ ਜੀ ਇੰਨਾ ਨਹੀਂ ਆਪਣੇ ਹਜੇ।
ਤੈਨੂੰ ਪਤਾ ਉਹ ਕਿਹਦੀ ਹੈ ਬੱਚੀ?
ਇਹਨੂੰ ਵੀ ਨਹੀਂ ਪਤਾ, ਬੱਚਾ ਘੋੜੀ ਦਾ ਨਹੀਂ ਪਤਾ,
ਬੱਚੀ ਘੋੜੀ ਘੋੜੀ ਦਾ ਤਾਂ ਭਾਨ
ਮੜੀ ਆ।
ਬਸੇਰਾ ਦਾ।
ਲੈਣ ਕੀ ਹੋਣੀ ਸੀ।
ਬਸ਼ੇਰਾ ਆਪਣੇ ਵਾਲਾ।
ਅੱਛਾ, ਇਹ ਕਾਲੇ ਕਾਂਟੇ ਦਾ।
ਕਾਲੇ ਕਾਂਟੇ ਵਾਲਾ।
ਇਹ ਕਿੰਨੇ ਚਿਰ ਦਾ ਹੋ ਗਿਆ ਬੱਚਾ?
ਚੌਦਾਂ ਮੰਥ।
ਚੌਦਾਂ ਮਹੀਨੇ ਦਾ।
ਹੁਣ ਪੰਜਾਬ ਦਾ ਹੀ ਆ ਵੀ।
ਹਾਂ, ਇਦਾਂ ਦਾ ਮਾਤਾ ਉਹ ਪੰਜਾਬ ਵਰਗੇ ਹੀ ਆ ਵੀਰੇ,
ਇਹ ਕਾਲੇ ਕਾਂਟੇ ਦਾ ਬੱਚਾ।
ਬੋਲਾ
ਨਾ ਛੱਡ ਗਿਆ।
ਇਹ ਵੀ ਬਸ਼ੀਰੀ ਆ ਹਜੇ, ਲੱਗਦੀ ਤਾਂ ਘੋੜੀ ਆ, ਬਾਡੀ ਬੁੱਡੀ ਬਹੁਤ ਆ। ਇਹ ਲਾਲ ਰਤਨ ਦੀ।
ਉਧਰ ਪੰਜਾਬ ਖੜਾ।
ਇੱਧਰ ਚੈਂਪੀਅਨ ਆਫ ਚੈਂਪੀਅਨ ਪੰਜਾਬ ਸ਼ਿੰਗਾਰ। ਬਾਹਰ ਕੱਢ ਕੇ ਵੀ ਦੇਖਾਂਗੇ ਇਹਨੂੰ। ਇਹਦਾ ਮਾਰਦਾ ਲਿਸ਼ਕਾਂ ਪੂਰੀਆਂ।
ਪੰਜਾਬ ਓਏ, ਆਇਆ ਪੁੱਤ, ਆ ਜਾ, ਆ ਜਾ।